ਸਿੰਘ ਗਿੱਲ, ਸੂਬਾ ਪ੍ਰਧਾਨ, ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੰਜਾਬ। ਸੋ ਸਾਥੀਓ, ਜਿਹੜੀਆਂ ਦਿੱਕਤਾਂ ਕੱਲ੍ਹ ਦੀਆਂ ਜਾਂ ਸਵੇਰ ਦੀਆਂ ਆ ਰਹੀਆਂ ਸੀ ਪੀਆਰਟੀਸੀ ਦੇ ਵਿੱਚ, ਉਹ ਦਿੱਕਤਾਂ ਲਗਭਗ ਸਾਰੀਆਂ ਹੱਲ ਹੋ ਚੁੱਕੀਆਂ। ਪੀਆਰਟੀਸੀ ਦੇ 9 ਦੇ 9 ਡਿਪੂਆਂ ਦੇ ਸਾਰੇ ਆਗੂਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਸਪਸ਼ਟ ਹੋ ਗਿਆ ਕਿ ਪੀਆਰਟੀਸੀ ਦੇ ਸਾਰੇ ਡਿਪੂ ਆ ਜਿਹੜੇ ਉਹ ਇਸ ਵੇਲੇ ਹੜਤਾਲ ਉਹਨਾਂ ਵੱਲੋਂ ਖੋਲ੍ਹ ਦਿੱਤੀ ਗਈ ਆ। ਜਿਹੜੇ ਸਾਥੀ ਬਲੈਕ ਲਿਸਟ, ਟਰਮੀਨੇਟ ਜਾਂ ਕੋਈ ਕੰਟਰੈਕਟ ਰੱਦ ਕੀਤਾ ਗਿਆ ਸੀ, ਸੇਵਾਵਾਂ ਵਾਪਸ ਕੀਤੀਆਂ ਗਈਆਂ ਸੀ, ਉਹਨਾਂ ਸਾਥੀਆਂ ਨੂੰ ਪਹਿਲ ਦੇ ਆਧਾਰ ਤੇ ਡਿਊਟੀਆਂ ਤੇ ਭੇਜ ਦਿੱਤਾ ਗਿਆ। ਸੋ ਡਿਪੂ ਚੱਲ ਪਏ ਨੇ। ਇਸ ਕਰਕੇ ਆਪਣੇ ਵੱਲੋਂ ਜੋ ਸਰਕਾਰ ਨਾਲ ਫੈਸਲਾ ਹੋਇਆ ਸੀਗਾ, ਉਸ ਫੈਸਲੇ ਅਨੁਸਾਰ ਆਪਣੇ ਵੱਲੋਂ ਹੜਤਾਲ ਖੋਲ੍ਹਣ ਦਾ, ਕਿਉਂਕਿ ਆਪਾਂ ਪਰਸੋਂ ਸ਼ਾਮ ਹੀ ਮੰਤਰੀ ਜੀ ਨਾਲ ਮੀਟਿੰਗ ਕਰਕੇ ਇਹ ਫੈਸਲੇ ਤੇ ਪੂਰੇ ਸੀਗੇ ਕਿ ਆਹ ਸਾਡੀਆਂ ਮੰਗਾਂ ਲਗਭਗ ਤੁਰੰਤ ਹੱਲ ਹੋਣ ਵਾਲੀਆਂ, ਜਿਹੜੀਆਂ ਤੁਸੀਂ ਜਬਰੀ ਸਾਡੇ ਉੱਪਰ ਥੋਪੀਆਂ ਗਈਆਂ ਚੀਜ਼ਾਂ, ਉਹ ਵਾਪਸ ਲਓ, ਫਿਰ ਅਸੀਂ ਹੜਤਾਲ ਤੋਂ ਵਾਪਸ ਆਵਾਂਗੇ। ਉਹ ਚੀਜ਼ਾਂ ਉਹਨਾਂ ਨੇ ਵਾਪਸ ਲੈਣ ਵਾਸਤੇ 2 ਦਿਨ ਲੱਗੇ ਸਰਕਾਰ ਨੂੰ, ਇਹ 2 ਦਿਨ ਲੇਟ ਸਰਕਾਰ ਨੇ ਹੜਤਾਲ ਕਰਾਈ ਆ। ਸੋ ਤੁਰੰਤ ਪਨਬਸ ਦਾ ਜਿਹੜਾ ਚੱਕਾ ਜਾਮ ਹੈ, ਉਹ ਵੀ ਆਪਣੇ ਵੱਲੋਂ ਖੋਲ੍ਹ ਦਿੱਤਾ ਜਾਏਗਾ ਹੁਣ ਤੋਂ, ਕਿਉਂਕਿ ਪੀਆਰਟੀਸੀ 'ਚ ਸੁਬਾਹ ਤੋਂ ਫਿਰ ਦਿੱਕਤਾਂ ਆ ਗਈਆਂ ਸੀ, ਕੱਲ੍ਹ ਸ਼ਾਮ ਨਿਬੜ ਗਿਆ ਸੀ, ਪਰੰਤੂ ਕੁਝ ਕੁ ਜਨਰਲ ਮੈਨੇਜਰਾਂ ਵੱਲੋਂ ਜਾਣ ਬੁੱਝ ਕੇ ਇਸ ਹੜਤਾਲ ਨੂੰ ਅੱਜ ਸੁਬਾਹ ਦੀ ਬਜਾਏ 1 ਵਜੇ ਤੱਕ ਕਰਵਾਇਆ ਗਿਆ ਵਾ। ਸੋ ਇੱਥੋਂ ਸਪਸ਼ਟ ਹੈ ਕਿ ਸਰਕਾਰ ਲਗਾਤਾਰ ਨਿਰੰਤਰ ਇਸ ਹੜਤਾਲ ਨੂੰ ਕਰਾਉਣ ਦੇ ਵਿੱਚ ਯੋਗਦਾਨ ਸਰਕਾਰੀ ਅਧਿਕਾਰੀਆਂ ਵੱਲੋਂ ਤੇ ਸਰਕਾਰ ਵੱਲੋਂ ਪਾਇਆ ਗਿਆ। ਪਹਿਲਾਂ ਮੁਲਾਜ਼ਮਾਂ ਨੂੰ ਘਰਾਂ ਤੋਂ ਚੁੱਕਿਆ ਗਿਆ ਤੇ ਹੜਤਾਲ ਕੀਤੀ ਗਈ ਤੇ ਉਸ ਤੋਂ ਬਾਅਦ ਇਹ ਕੁਝ ਕੀਤਾ ਗਿਆ। ਸੋ ਹੁਣ ਫਿਲਹਾਲ ਦੀ ਘੜੀ ਸਥਿਤੀ ਜਿਹੜੀ ਆ, ਪੀਆਰਟੀਸੀ ਦੀ ਸਥਿਤੀ ਬਿਲਕੁਲ ਕਲੀਅਰ ਹੋ ਚੁੱਕੀ ਹੈ ਆਪਣੇ ਮੁਤਾਬਕ, ਇਸ ਕਰਕੇ ਪੀਆਰਟੀਸੀ ਦੀਆਂ ਬੱਸਾਂ ਚੱਲ ਗਈਆਂ। ਪਨਬਸ ਦਾ ਸੰਪੂਰਨ ਰੂਪ ਚੱਕਾ ਖੋਲ੍ਹਣ ਦੀ ਜਿਹੜੀ ਆ, ਉਹ ਜਥੇਬੰਦੀ ਵੱਲੋਂ ਫੈਸਲਾ ਕੀਤਾ ਗਿਆ। ਬੇਨਤੀ ਹੈ ਵੀ ਸਾਰੇ ਸਾਥੀ ਆਪੋ ਆਪਣੀਆਂ ਡਿਊਟੀਆਂ ਤੇ ਜਾਓ। 1 ਵਜੇ ਦਾ ਸਮਾਂ ਹੋ ਚੁੱਕਾ ਹੈ। 1 ਵਜੇ ਜਿਹੜੇ ਪਨਬਸ ਦੇ ਡਿਪੂ ਆ, ਅੱਜ ਮਿਤੀ 2 ਤਰੀਕ ਨੂੰ 1 ਵਜੇ ਜਿਹੜੇ ਡਿਪੂ ਆ, ਉਹ ਸਾਰੇ ਖੋਲ੍ਹ ਦਿੱਤੇ ਜਾਣ। ਧੰਨਵਾਦ ਜੀ।